ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਆਪ ਨੂੰ ਬੜੀ ਖੁਸ਼ੀ ਹੁੰਦੀ ਆ ਵੀ ਮੈਂ ਇਸ ਕੈਲਗਰੀ ਵਰਗੇ ਇੰਨੇ ਵਧੀਆ ਸ਼ਹਿਰ ਦੇ ਵਿੱਚ ਰਹਿ ਰਿਹਾ ਤੇ ਮੈਨੂੰ ਇੱਥੇ ਰਹਿੰਦੇ ਨੂੰ ਵੀ ਕਾਫੀ ਟਾਈਮ ਹੋ ਚੁੱਕਾ, ਤਕਰੀਬਨ 21 ਸਾਲ ਦੇ ਨੇੜੇ ਹੋਣ ਵਾਲਾ। ਇੱਥੋਂ ਦੀਆਂ ਜਿਹੜੀਆਂ ਟ੍ਰੇਲਸ ਵਗੈਰਾ ਹੈਗੀਆਂ ਨੇ, ਜਿਨ੍ਹਾਂ ਨੂੰ ਬੜਾ ਲੋਕ ਇੰਜੋਏ ਕਰਦੇ ਆ, ਅਸੀਂ ਵੀ ਬਹੁਤ ਇੰਜੋਏ ਕਰਦੇ ਆ, ਭਾਵੇਂ ਕਿਸੇ ਨੂੰ ਭੱਜਣ ਦਾ ਸ਼ੌਂਕ ਹੋਵੇ ਜਾਂ ਬਾਈਕ ਤੇ ਜਾਣ ਦਾ। ਤੇ ਬਾਕੀ ਜਿਹੜਾ ਇੱਥੋਂ ਦਾ ਮੌਸਮ ਆ, ਉਹ ਵੀ ਬੜਾ ਪਿਆਰਾ। ਇੱਥੇ ਕੈਨੇਡਾ ਦੇ ਜਿਹੜੇ ਸਾਰਿਆਂ ਨਾਲੋਂ ਵੱਧ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਧ ਧੁੱਪ ਨਿਕਲਦੀ ਆ, ਉਹਨਾਂ ਦੇ ਵਿੱਚ ਕੈਲਗਰੀ ਦਾ ਨਾਂ ਵੀ ਆਉਂਦਾ। ਤੇ ਤੁਸੀਂ ਇਹ ਦੇਖੋਗੇ ਵੀ ਸਾਡੇ ਕੋਲ ਦੀ ਵੀ ਲੰਘਣ ਲੱਗੇ ਨੇ, ਜਿਨ੍ਹਾਂ ਦੇ ਜਿਹੜੇ ਬਾਈਕ ਦੇ ਉੱਪਰ ਵੀ ਜਾ ਰਹੇ ਨੇ ਤੇ ਨਾਲ ਦੀ ਨਾਲ ਕੋਈ ਭੱਜ ਕੇ ਵੀ ਜਾ ਰਿਹਾ। ਤੇ ਅਸੀਂ ਇਸ ਸ਼ਹਿਰ ਨੂੰ ਬੜਾ ਇੰਜੋਏ ਕਰਦੇ ਹਾਂ, ਇਸੇ ਕਰਕੇ ਇਹ ਜਿਹੜੇ ਦੁਨੀਆ ਦੇ ਹੈਗੇ ਨੇ ਟੌਪ ਦੇ 10 ਜਾਂ ਪਹਿਲੇ ਸ਼ਹਿਰਾਂ ਦੇ ਵਿੱਚ ਆ ਜਾਂਦਾ ਹਰੇਕ ਹਰੇਕ ਵਾਰੀ, ਤੇ ਉਹਦਾ ਇਹੀ ਵੱਡਾ ਕਾਰਨ ਆ। ਬਾਕੀ ਸਾਨੂੰ ਸਾਡਾ ਸ਼ਹਿਰ ਬਹੁਤ ਸੋਹਣਾ ਲੱਗਦਾ, ਇਸ ਲਈ ਸ਼ੇਅਰ ਜ਼ਰੂਰ ਕਰਨਾ ਚਾਹੁੰਦੇ ਜੀ ਤੁਹਾਡੇ ਨਾਲ। ਪਰ ਹੁਣ ਜਿਵੇਂ ਅਸੀਂ ਤੁਹਾਡੇ ਨਾਲ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਹਮੇਸ਼ਾ ਇਸ ਗੱਲ ਦਾ ਜ਼ਿਕਰ ਕਰਦੇ ਰਹਿੰਦੇ ਆ ਕਿ ਜਿਹੜੀ ਰੀਅਲ ਐਸਟੇਟ ਮਾਰਕੀਟ ਆ, ਉਹ ਕਾਫੀ ਜ਼ਿਆਦਾ ਸ਼ਿਫਟ ਹੋ ਰਹੀ ਆ ਤੇ ਕੈਲਗਰੀ ਦੀ ਮਾਰਕੀਟ ਵੀ ਆ ਜਿਹੜੀ ਆਬਵੀਅਸਲੀ ਉਹਦੇ ਤੋਂ ਬਚੀ ਨਹੀਂ ਹੋਈ। ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਕਿ ਇਨਵੈਂਟੋਰੀ ਆ ਜਿਹੜੀ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਵੱਧ ਰਹੀ ਆ ਤੇ ਉਹਦੇ ਨਾਲ ਨਾਲ ਇਹ ਆ ਕਿ ਉਹਦੇ ਵਧਣ ਦੇ ਨਾਲ ਪ੍ਰਾਈਸਸ ਨੇ ਜਿਹੜੀਆਂ ਉਹ ਘਟ ਰਹੀਆਂ ਨੇ। ਤੇ ਇੱਕ ਚੀਜ਼ ਜਿਹੜੀ ਅਸੀਂ ਹੁਣ ਦੇਖ ਰਹੇ ਆ, ਉਹ ਇਹ ਹੈਗੀ ਆ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਵੀ ਘਰ ਵੇਚਣਾ ਵਾ, ਉਹਨਾਂ ਨੂੰ ਇਹ ਚੀਜ਼ ਨੂੰ ਸਮਝਣ ਨੂੰ ਅਸੀਂ ਵੀ ਸਮਝਦਾ ਬਹੁਤ ਮੁਸ਼ਕਲ ਆਉਂਦੀ ਆ ਕਿ ਜਿਹੜੀਆਂ ਪ੍ਰਾਈਸ ਆ, ਸਾਡੇ ਘਰ ਦੀ ਤਾਂ ਇੰਨੀ ਆ, ਅਸੀਂ ਤਾਂ ਇੰਨੇ ਦਾ ਹੀ ਵੇਚਣਾ ਚਾਹੁੰਦੇ ਆ, ਪਰ ਉਹ ਜਿਹੜੀ ਬੇਸਿਕਲੀ ਉਸ ਪ੍ਰਾਈਸ ਦੇ ਉੱਪਰ ਹੁਣ ਘਰ ਨਹੀਂ ਵਿਕ ਰਹੇ। ਤੁਹਾਨੂੰ ਆਪਾਂ ਨੰਬਰਸ ਨੇ ਜਿਹੜੇ ਇਸ ਹਫਤੇ ਦੇ ਉਹ ਬਾਅਦ ਦੇ ਵਿੱਚ ਦਿਖਾਵਾਂਗੇ, ਪਰ ਜਿਹੜੇ ਇਹ ਸੈਲਰਸ ਦਾ ਨੇ ਮਤਲਬ ਕਿ ਦੇ ਦਿਮਾਗ 'ਚ ਹੁੰਦਾ ਵੀ ਸਾਡੀ ਪ੍ਰਾਪਰਟੀ ਇੰਨੇ ਦੀ ਵਰਥ ਹੈਗੀ ਆ ਇਹਦੀ ਕੀਮਤ, ਇਸ ਤੋਂ ਘੱਟ ਅਸੀਂ ਨਹੀਂ ਵੇਚਣਾ ਚਾਹੁੰਦੇ, ਉਹਦਾ ਮਾਰਕੀਟ ਦੇ ਉੱਪਰ ਵੀ ਕਾਫੀ ਅਸਰ ਪੈ ਰਿਹਾ। ਉਹਦਾ ਕਾਰਨ ਇਹ ਆ ਕਿ ਪ੍ਰਾਪਰਟੀ ਖੜੀ ਜ਼ਿਆਦਾ ਟਾਈਮ ਰਹਿੰਦੀ ਆ, ਜਿੰਨੇ ਦੀ ਉਹ ਵਿਕਣੀ ਹੁੰਦੀ ਆ ਓਨੇ ਦੀ ਵੀ ਨਹੀਂ ਵਿਕਦੀ, ਉਸ ਤੋਂ ਵੀ ਉਹ ਥੱਲੇ ਜਾ ਕੇ ਕਾਫੀ ਵਿਕਦੀ ਆ ਫਿਰ। ਤੇ ਅਸੀਂ ਹੁਣ ਜਿੰਨੀਆਂ ਵੀ ਮਾਰਕੀਟ ਐਨਾਲਿਸਿਸ ਕਰ ਰਹੇ ਆ ਪਿਛਲੇ ਕਾਫੀ ਮਹੀਨਿਆਂ ਤੋਂ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਇਹ ਚੀਜ਼ ਸਾਨੂੰ ਵੀ ਕਹਿ ਲਓ ਇੱਕ ਤਰ੍ਹਾਂ ਦਾ ਇਹਦਾ ਸਾਹਮਣਾ ਕਰਨਾ ਪੈਂਦਾ ਕਿ ਸਾਨੂੰ ਹਮੇਸ਼ਾ ਸਾਡੀ ਇਹ ਕੋਸ਼ਿਸ਼ ਹੁੰਦੀ ਆ ਕਿ ਜਿੰਨੇ ਵੀ ਸਾਡੇ ਵੇਚਣ ਵਾਲੇ ਹੈਗੇ ਨੇ ਕਲਾਇੰਟ, ਤਾਂ ਕਿ ਉਹਨਾਂ ਨੂੰ ਅਸੀਂ ਪ੍ਰੋਪਰਲੀ ਗਾਈਡ ਕਰ ਸਕੀਏ, ਉਹਨਾਂ ਦੀ ਜੇਬ ਦੇ ਵਿੱਚ ਵੱਧ ਤੋਂ ਵੱਧ ਪੈਸੇ ਪਾ ਸਕੀਏ ਤਾਂ ਕਿ ਉਹ ਇਸ ਚੀਜ਼ ਨੂੰ ਸਮਝ ਸਕਣ ਕਿ ਜੀ ਜਿਹੜੀ ਮਾਰਕੀਟ ਆ ਉਹ ਪਹਿਲਾਂ ਵਾਲੀ ਨਹੀਂ ਰਹੀ, ਬਹੁਤ ਫਰਕ ਪੈ ਚੁੱਕਾ ਮਾਰਕੀਟ ਦਾ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਘਰ ਵਿਕੇ ਤਾਂ ਤੁਹਾਨੂੰ ਚਾਹੀਦਾ, ਭਾਵੇਂ ਤੁਹਾਡਾ ਆਪਣਾ ਰੀਅਲਟਰ ਵੀ ਹੈ, ਕਿ ਤੁਸੀਂ ਉਹਦੇ ਨਾਲ ਬੈਠੋ, ਸਮਝੋ ਕਿ ਮਾਰਕੀਟ 'ਚ ਹੋ ਕੀ ਰਿਹਾ। ਸਾਨੂੰ ਵੀ ਪਤਾ ਵਾ ਕਿ ਸਾਡੇ ਕਈ ਰੀਅਲਟਰ ਇੱਦਾਂ ਭਰਾ ਹੈਗੇ ਨੇ ਜਿਹੜੇ ਚੱਕ ਕੇ ਕਿਸੇ ਵੀ ਪ੍ਰਾਪਰਟੀ ਨੂੰ ਕਿਸੇ ਵੀ ਪ੍ਰਾਈਸ ਤੇ ਲਾ ਦਿੰਦੇ ਨੇ ਕਿ ਹਾਂਜੀ ਇਹ ਇੰਨੇ ਦੀ ਹੈਗੀ ਆ, ਅਸੀਂ ਵੇਚ ਦਿਆਂਗੇ, ਸਿਰਫ ਲਿਸਟਿੰਗ ਲੈਣ ਦੇ ਮਾਰੇ। ਪਰ ਜਿੰਨਾ ਟਾਈਮ ਤੁਹਾਡੀ ਪ੍ਰਾਪਰਟੀ ਮਾਰਕੀਟ ਦੇ ਵਿੱਚ ਪਈ ਰਹਿੰਦੀ ਆ, ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਉਹ ਓਨੀ ਸਸਤੀ ਵਿਕੂਗੀ। ਜਿੰਨਾ ਚਿਰ ਜ਼ਿਆਦਾਤਰ ਉਹ ਪ੍ਰਾਪਰਟੀ ਮਾਰਕੀਟ 'ਚ ਪਈ ਰਹੂਗੀ, ਤੇ ਜਿਹੜੇ ਰੀਅਲਟਰ ਜਿਵੇਂ ਸਾਡੇ ਵਰਗੇ ਪ੍ਰੋਫੈਸ਼ਨਲ ਨੇ, ਉਹ ਮਾਰਕੀਟ ਦਾ ਨਾਲ ਦੀ ਨਾਲ ਐਨਾਲਿਸਿਸ ਕਰੀ ਜਾਂਦੇ ਨੇ, ਜਿਹੜੇ ਦੇਖੀ ਜਾ ਰਹੇ ਨੇ ਕਿ ਮਾਰਕੀਟ 'ਚ ਕੀ ਹੋ ਰਿਹਾ, ਉਹ ਨਾਲ ਦੀ ਨਾਲ ਆਪਣੇ ਜਿਹੜੇ ਕਲਾਇੰਟ ਹੈਗੇ ਆ ਉਹਨਾਂ ਨੂੰ ਦੱਸੀ ਵੀ ਜਾਂਦੇ ਨੇ ਕਿ ਹਾਂਜੀ, ਜਿਹੜੀ ਪ੍ਰਾਪਰਟੀ ਆ ਇਹਦੀ ਪਹਿਲਾਂ ਇੰਨੀ ਪ੍ਰਾਈਸ ਮਿਲ ਸਕਦੀ ਸੀ, ਪਰ ਹੁਣ ਕਿਉਂਕਿ ਚੀਜ਼ਾਂ ਬਦਲ ਰਹੀਆਂ ਨੇ ਨਾਲ ਦੀ ਨਾਲ, ਤੇ ਹੁਣ ਇਹਦੇ ਨਾਲ ਦੀ ਇਹ ਪ੍ਰਾਪਰਟੀ ਕਿੰਨੇ ਕੁ ਦੀ ਵਿਕੂਗੀ। ਤੇ ਇਸ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਇਹ ਸਮਝਣ ਦੀ ਬਜਾਏ ਕਿ ਸਾਡਾ ਘਰ ਇੰਨੇ ਦਾ ਹੀ ਆ, ਜੇ ਤੁਸੀਂ ਆਪਣੀ ਪ੍ਰਾਪਰਟੀ ਨੂੰ ਵੇਚਣਾ ਵਾ ਤਾਂ ਤੁਸੀਂ ਇੱਕ ਵਧੀਆ ਸਲਾਹ ਦੇ ਨਾਲ ਉਹਨੂੰ ਦੇਖ ਕੇ, ਮਾਰਕੀਟ ਦੇ ਪ੍ਰੋਪਰ ਦੇਖ ਕੇ, ਕਿਹੜੀ ਕਮਿਊਨਿਟੀ ਚੋਂ ਜਿੱਥੇ ਵੀ ਹੋ ਉੱਥੇ ਤੁਸੀਂ ਉਸ ਪ੍ਰਾਪਰਟੀ ਨੂੰ ਵੇਚੋ, ਤੇ ਤਾਂ ਕਿ ਜਿਹੜੇ ਤੁਹਾਡੇ ਰੀਅਲਟਰ ਵੀ ਤੁਹਾਨੂੰ ਪ੍ਰੋਪਰਲੀ ਤਰੀਕੇ ਦੇ ਨਾਲ ਗਾਈਡ ਕਰ ਸਕਣ। ਤੇ ਜਿਹੜੀ ਅਸੀਂ ਦੂਜੀ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦੇ ਹਾਂ ਕਿ ਸਾਨੂੰ ਬੜੀਆਂ ਕਾਲਸ ਆਉਂਦੀਆਂ ਨੇ ਕਿ ਜੀ ਜਿਹੜੀਆਂ ਕਮਿਊਨਿਟੀਜ਼ ਹੈਗੀਆਂ ਕੈਲਗਰੀ ਦੇ ਵਿੱਚ, ਉਹ ਪ੍ਰਾਈਸ ਵਾਈਜ਼ ਵੀ ਵਧੀਆ ਹੋਣ ਤੇ ਫੈਮਿਲੀ ਵਾਸਤੇ ਵੀ ਵਧੀਆ ਹੋਣ। ਅਸੀਂ ਤੁਹਾਨੂੰ ਇਹ ਲਿਸਟ ਪੋਸਟ ਕਰਨ ਲੱਗੇ ਹਾਂ ਜਿਹੜੀਆਂ ਟੌਪ ਹੈਗੀਆਂ ਨੇ ਕੈਲਗਰੀ ਦੀਆਂ 50 ਕਮਿਊਨਿਟੀਜ਼। ਇਹਦੇ 'ਚ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਹਰ ਇੱਕ ਲਈ ਇਹ ਜ਼ਰੂਰੀ ਨਹੀਂ ਹੁੰਦਾ ਕਿ ਉਹ ਇਹ ਸੋਚਣ ਕਿ ਜੀ ਸਾਨੂੰ ਜਿਹੜੀ ਪ੍ਰਾਈਸ ਵਾਲੀ ਉਹ ਪ੍ਰਾਪਰਟੀ ਚਾਹੀਦੀ ਹੈ, ਵੀ ਅਸੀਂ ਤਾਂ ਵਧੀਆ ਪ੍ਰਾਈਸ ਵਾਲੀ ਸਾਨੂੰ ਕਿਸੇ ਕਮਿਊਨਿਟੀ 'ਚ ਮਿਲ ਜੇ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਕਮਿਊਨਿਟੀ ਤੁਹਾਡੇ ਵਾਸਤੇ ਬੈਸਟ ਹੈਗੀ ਆ। ਉਹਦੇ ਵਿੱਚ ਇਹ ਹੁੰਦਾ ਕਿ ਤੁਹਾਨੂੰ ਜਿਹੜੇ ਗਾਈਡ ਕਰਨਾ ਬਹੁਤ ਜ਼ਰੂਰੀ ਹੁੰਦਾ ਕਿ ਤੁਹਾਡੀਆਂ ਪ੍ਰਾਇਓਰਟੀਜ਼ ਕੀ ਨੇ, ਤੁਹਾਡਾ ਕੰਮ ਕਿੰਨੀ ਕੁ ਦੂਰ ਪੈਂਦਾ ਤੇ ਤੁਹਾਡੇ ਬੱਚੇ ਕਿਹੋ ਜਿਹੇ ਸਕੂਲ ਦੇ ਵਿੱਚ ਜਾਣਾ ਚਾਹੁੰਦੇ ਨੇ, ਇਹਨਾਂ ਚੀਜ਼ਾਂ ਦਾ ਵੀ ਬੜਾ ਖਿਆਲ ਰੱਖਣਾ ਪੈਂਦਾ। ਤੇ ਇਹ ਜਿਹੜੀ ਲਿਸਟ ਆ, ਇਹਦੇ ਵਿੱਚ ਜਿਵੇਂ ਗ੍ਰੀਨਵੁੱਡ, ਗ੍ਰੀਨ ਬਰਾਇਰ, ਇਹ ਪ੍ਰੋਪਰ ਜਿਹੜੀਆਂ ਕਮਿਊਨਿਟੀ ਸੀਗੀਆਂ, ਇਹ ਸਾਰਿਆਂ ਤੋਂ ਟੌਪ ਤੇ ਆਈ। ਐਬੀਡੇਲ ਦੂਜੇ ਨੰਬਰ ਤੇ ਤੇ ਪੈਨਬਰੁਕ ਮੈਡੋਜ਼ ਆ ਜਿਹੜੀ ਉਹ ਤੀਜੇ ਨੰਬਰ ਤੇ। ਇਹਦੇ ਵਿੱਚ ਹੁਣ ਜਿਹੜੀਆਂ ਨਾਰਥ ਈਸਟ ਦੇ ਵਿੱਚੋਂ ਵੀ ਕਈ ਕਮਿਊਨਿਟੀਜ਼ ਹੈਗੀਆਂ ਨੇ, ਵਾਈਟ ਹਾਰਨ, ਰੰਡਲ ਵਗੈਰਾ ਤੇ ਆਪਣੇ ਕੈਸਲ ਰਿਜ, ਫਾਲਕਨ ਰਿਜ, ਉਹ ਕਮਿਊਨਿਟੀਜ਼ ਵੀ ਇਸ ਲਿਸਟ ਦੇ ਵਿੱਚ ਹੈਗੀਆਂ ਨੇ। ਪਰ ਜਿਵੇਂ ਹੁਣ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਅਸੀਂ ਅਫੋਰਡੇਬਲ ਜਿਹੀ ਪ੍ਰਾਈਸ ਦੇ ਵਿੱਚ ਘਰ ਚਾਹੁੰਦੇ ਹਾਂ, ਪਰ ਚਾਹੁੰਦੇ ਹਾਂ ਅਸੀਂ ਸਾਨੂੰ ਕਿਸੇ ਵਧੀਆ ਕਮਿਊਨਿਟੀ ਦੇ ਵਿੱਚ ਮਿਲ ਜਾਵੇ ਜਿੱਥੇ ਨਵਿਆਂ ਦੇ ਤੌਰ ਤੇ ਮਿਲੇ, ਤਾਂ ਸਾਊਥ ਈਸਟ ਦੀ ਕਮਿਊਨਿਟੀ ਹੈ ਜਿਵੇਂ ਨਿਊ ਬਰਾਈਟਨ, ਉਹ ਵੀ ਇਹਦੇ ਵਿੱਚ ਹੈਗੀ ਆ। ਤੇ ਜਿਹੜੀਆਂ ਕੰਟਰੀ ਹਿਲਸ ਵਗੈਰਾ ਵਰਗੀਆਂ ਕਮਿਊਨਿਟੀਜ਼ ਹੈਗੀਆਂ ਨੇ, ਉਹ ਵੀ ਇਸ ਲਿਸਟ ਦੇ ਵਿੱਚ ਹੈਗੀਆਂ ਨੇ। ਤੇ ਅਸੀਂ ਇਹ ਲਿਸਟ ਨੂੰ ਇੱਥੇ ਤੁਹਾਡੇ ਸਾਹਮਣੇ ਪੋਸਟ ਕਰ ਰਹੇ ਹਾਂ। ਇਹਦੇ 'ਚ ਅਗਰ ਤੁਹਾਨੂੰ ਕੋਈ ਵੀ ਸਵਾਲ ਹੋਵੇ ਤਾਂ ਜ਼ਰੂਰ ਸਾਨੂੰ ਦੱਸਣਾ। ਤੇ ਨਾਲ ਦੀ ਨਾਲ ਇਸ ਲਿਸਟ ਦੇ ਵਿੱਚ ਅਸੀਂ ਉਹਨਾਂ 50 ਕਮਿਊਨਿਟੀਜ਼ ਦੇ ਨਾਲ ਉਹਨਾਂ ਦੀ ਜਿਹੜੀ ਬੈਂਚਮਾਰਕ ਪ੍ਰਾਈਸ ਆ ਉਹਨਾਂ ਕਮਿਊਨਿਟੀਜ਼ ਦੀ, ਉਹ ਵੀ ਪੋਸਟ ਕਰ ਰਹੇ ਹਾਂ, ਤੇ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਕਿਹੜੀ ਕਮਿਊਨਿਟੀ ਦੇ ਵਿੱਚ ਕਿੰਨੀ ਕੁ ਪ੍ਰਾਈਸ ਦੇ ਵਿੱਚ ਘਰ ਮਿਲ ਰਿਹਾ, ਤੇ ਤੁਹਾਨੂੰ ਸੌਖਾ ਹੋ ਜਾਏ ਡਿਸੀਜਨ ਲੈਣਾ। ਪਰ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਕਿ ਕੱਲਾ ਪ੍ਰਾਈਸ ਨੂੰ ਦੇਖ ਕੇ ਘਰ ਨਾ ਲਿਓ, ਇਹ ਵੀ ਦੇਖਿਓ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਜਾਂ ਤੁਹਾਡੇ ਫੈਮਿਲੀ ਨੇ ਕਿਤੇ ਪਾਸੇ ਵੀ ਆਉਣਾ ਜਾਣਾ ਤਾਂ ਉਹਨਾਂ ਵਾਸਤੇ ਉਹ ਕਿਹੜੀ ਕਿਹੜੀ ਚੀਜ਼ ਆ ਜਿਹੜੀ ਸੌਖੀ ਰਹੇ। ਤੇ ਇਹਦੇ 'ਚ 50 ਜਿਹੜੀਆਂ ਹੈਗੀਆਂ ਨੇ ਕਮਿਊਨਿਟੀਜ਼ ਹੈਗੀਆਂ ਨੇ, ਜਿਹੜੀਆਂ ਦੇ ਵਿੱਚੋਂ ਵਧੀਆ ਵਧੀਆ ਕਮਿਊਨਿਟੀਜ਼ ਵੀ ਜਿਵੇਂ ਨਾਰਥ ਈਸਟ ਦੀ ਮੌਂਟਰੀ ਪਾਰਕ ਵੀ ਇਹਦੇ ਵਿੱਚ ਹੈਗੀ ਆ, ਤੇ ਸਾਊਥ ਦੀਆਂ ਮਕੈਂਜ਼ੀ ਟਾਊਨ ਵਗੈਰਾ ਉਹੋ ਜਿਹੀਆਂ ਕਮਿਊਨਿਟੀਜ਼ ਵੀ ਇਸ ਲਿਸਟ ਦੇ ਵਿੱਚ ਹੈਗੀਆਂ ਨੇ। ਤਾਂ ਅਗਰ ਤੁਹਾਨੂੰ ਇਹ ਲਿਸਟ ਚਾਹੀਦੀ ਹੋਈ ਤਾਂ ਸਾਨੂੰ ਜ਼ਰੂਰ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਭੇਜ ਸਕਦੇ ਹਾਂ ਇਸ ਲਿਸਟ ਨੂੰ।
ਤੇ ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਜੀ ਮਾਰਗੇਜਸ ਦੀ। ਜਿਵੇਂ ਸਾਨੂੰ ਪਤਾ ਹੀ ਹੈ ਕਿ ਜਿੰਨੀਆਂ ਵੀ ਬੈਂਕਾਂ ਹੈਗੀਆਂ ਨੇ, ਉਹ ਵੀ ਇਸ ਜਿਹੜਾ ਫੈਸਲੇ ਦੇ ਨਾਲ ਇਸ ਵਕਤ ਸਟਰਗਲ ਕਰ ਰਹੀਆਂ ਨੇ ਕਿ ਕੀ ਕੀਤਾ ਜਾਵੇ, ਕਿਉਂਕਿ ਮਾਰਕੀਟ ਕਾਫੀ ਜ਼ਿਆਦਾ ਸਲੋ ਹੋਈ ਹੋਈ ਹੈ। ਬੈਂਕਾਂ ਦਾ ਕੰਮ ਤਾਂ ਮਾਰਗੇਜ ਦੇ ਕੇ ਹੀ ਚੱਲਣਾ। ਤੇ ਮਾਰਗੇਜ ਦੇ ਜਿਹੜੇ ਇੰਟਰਸਟ ਰੇਟ ਨੇ, ਸਾਨੂੰ ਪਤਾ ਹੀ ਹੈ ਵੀ ਬੈਂਕ ਆਫ ਕੈਨੇਡਾ ਨੇ ਪਿਛਲੀ ਵਾਰੀ ਜਿਹੜੀ ਅਨਾਉਂਸਮੈਂਟ ਕੀਤੀ ਸੀ, ਉਹਨਾਂ ਨੇ ਹੋਲਡ ਕਰੀ ਰੱਖਿਆ 2.75 ਤੇ, 2.75 ਤੇ। ਤੇ ਹੁਣ ਜਿਹੜੀ ਗਾਂਹ ਵਾਲੀ ਉਹਨਾਂ ਨੇ ਅਨਾਉਂਸਮੈਂਟ ਕਰਨੀ ਹੈ, ਉਹ ਕਰਨੀ ਹੈ ਜੀ ਉਹਨਾਂ ਨੇ ਜੂਨ 4 ਨੂੰ। ਆਪਾਂ ਆਉਣ ਵਾਲੇ ਜਿਹੜੇ ਹਫਤੇ, 2 ਹਫਤੇ ਦੇ ਵਿੱਚ ਵਿੱਚ ਉਹਨਾਂ ਬਾਰੇ ਵੀ ਜ਼ਿਕਰ ਕਰਦੇ ਰਹਾਂਗੇ ਵੀ ਉਹ ਕਿੱਧਰ ਨੂੰ ਮਾਰਕੀਟ ਦਾ ਝੁਕਾਅ ਹੋ ਰਿਹਾ ਤੇ ਕਿੱਧਰ ਨੂੰ ਇੰਟਰਸਟ ਰੇਟ ਜਾ ਰਹੇ ਨੇ। ਤੇ ਰਹੀ ਗੱਲ, ਬੈਂਕਾਂ ਜਿਵੇਂ ਕੋਸ਼ਿਸ਼ ਕਰ ਰਹੀਆਂ ਨੇ ਮਾਰਗੇਜ ਰੇਟਸ ਦੇਣ ਦੀ, ਪਰ ਉਹ ਤਕਰੀਬਨ ਤਕਰੀਬਨ ਕਹਿ ਲਓ ਵੀ CIBC ਵਗੈਰਾ ਹਲੇ 4% ਦੇ ਨੇੜੇ ਤੇੜੇ ਹੈਗੀ ਆ ਜਿਹੜੇ ਦੇ ਰਹੇ ਨੇ, ਪਰ ਬਾਕੀ ਦੀਆਂ ਬੈਂਕਾਂ ਵੀ ਜਿਹੜੀਆਂ ਮਾਰਗੇਜ ਹੈਗੀ ਆ, ਉਹ 4% ਤੋਂ ਥੋੜਾ ਬਹੁਤਾ ਉੱਪਰ ਥੱਲੇ ਦੇ ਰਹੀਆਂ ਨੇ। ਸੋ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ। ਤੇ ਨਾਲ ਉਹਨਾਂ ਦੀਆਂ ਹੋਰ ਆਫਰਸ ਵੀ ਹੈਗੀਆਂ ਨੇ ਜਿਹੜੀਆਂ ਹਰੇਕ ਬੈਂਕ ਕਾਫੀ ਅਲੱਗ ਤਰੀਕੇ ਨਾਲ ਦੇ ਰਹੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮਾਰਕੀਟ ਦੀ। ਮਾਰਕੀਟ ਦੇ ਵਿੱਚ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਵਾ ਵੀ ਇਨਵੈਂਟੋਰੀ ਵਧ ਰਹੀ ਆ, ਇਨਵੈਂਟੋਰੀ ਦੇ ਨਾਲ ਨਾਲ ਪ੍ਰਾਈਸਸ ਵੀ ਘਟ ਰਹੀਆਂ ਨੇ। ਤੇ ਪਿਛਲੇ ਹੁਣ ਜਿਵੇਂ ਇੱਕ ਹਫ਼ਤੇ ਦੇ ਵਿੱਚ ਵਿੱਚ 1000 ਦੇ ਨੇੜੇ 994 ਪ੍ਰਾਪਰਟੀਆਂ ਆਈਆਂ ਤੇ ਬੈਕ ਔਨ the market ਸੀਗੀਆਂ 85 ਪ੍ਰਾਪਰਟੀਆਂ, 685 ਪ੍ਰਾਪਰਟੀਆਂ ਦੀ ਪ੍ਰਾਈਸ ਡਿਕਰੀਜ਼ ਹੋਈ, 21 ਪ੍ਰਾਪਰਟੀਆਂ ਦੀ ਪ੍ਰਾਈਸ ਇਨਕਰੀਜ਼ ਹੋਈ, 599 ਪ੍ਰਾਪਰਟੀਆਂ ਪੈਂਡਿੰਗ ਹੋਈਆਂ, 641 ਪ੍ਰਾਪਰਟੀ ਸੋਲਡ ਹੋਈਆਂ। ਇਹ ਗੱਲ ਦਾ ਜ਼ਰੂਰ ਖਿਆਲ ਰੱਖਿਓ ਕਿ ਮਾਰਕੀਟ ਐਕਟਿਵ ਜ਼ਰੂਰ ਹੈਗੀ ਆ ਕਿ ਪ੍ਰਾਪਰਟੀਆਂ ਵਿਕੀ ਵੀ ਜਾ ਰਹੀਆਂ ਨੇ। 641 ਪ੍ਰਾਪਰਟੀਆਂ ਵਿਕੀਆਂ ਨੇ ਪਿਛਲੇ ਇੱਕ ਹਫ਼ਤੇ 'ਚ ਤੇ 65 ਪ੍ਰਾਪਰਟੀਆਂ, 65 ਪ੍ਰਾਪਰਟੀਆਂ ਨੇ ਜਿਹੜੀਆਂ ਐਕਸਪਾਇਰਡ ਹੋਈਆਂ, 12 ਪ੍ਰਾਪਰਟੀਆਂ ਨੇ ਜਿਹੜੀਆਂ ਵਿਡਰਾਨ ਹੋਈਆਂ, 231 ਪ੍ਰਾਪਰਟੀਆਂ ਨੇ ਜਿਹੜੀਆਂ ਟਰਮੀਨੇਟਡ ਹੋਈਆਂ। ਤੇ ਅੱਜ ਵਾਲੀ ਇਸ ਵੀਡੀਓ ਦੇ ਵਿੱਚ ਮੈਂ ਇੱਕ ਤੁਹਾਨੂੰ ਹੋਰ ਚੀਜ਼ ਦਾ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ ਕਿ ਜਦੋਂ ਮਾਰਕੀਟ ਬਹੁਤ ਤੇਜ਼ ਹੁੰਦੀ ਆ ਤਾਂ ਬਹੁਤੇ ਲੋਕ ਚੀਜ਼ਾਂ ਦਾ ਖਿਆਲ ਨਹੀਂ ਕਰਦੇ ਪ੍ਰਾਪਰਟੀ ਵੇਚਣ ਲੱਗੇ। ਜਦੋਂ ਪਰ ਮਾਰਕੀਟ ਸਲੋ ਹੁੰਦੀ ਆ ਤੇ ਹਰ ਇੱਕ ਬੰਦਾ ਚਾਹੁੰਦਾ ਵਾ ਵੀ ਮੈਂ ਜਿਹੜੀ ਪ੍ਰਾਪਰਟੀ ਆ ਉਹ ਦੇਖ ਕੇ ਲਵਾਂ। ਤੇ ਉਹਦੇ ਨਾਲ ਉਹਦੇ ਵਿੱਚ ਕਈ ਚੀਜ਼ਾਂ ਹੋ ਜਾਂਦੀਆਂ ਨੇ ਇਕੱਠੀਆਂ, ਜਿਹਦੇ ਚ ਆ ਜਾਂਦੀ ਪ੍ਰਾਈਸ ਵੀ ਆ ਜਾਂਦੀ ਆ, ਉਹਦੇ ਵਿੱਚ ਤੁਹਾਡੇ ਘਰ ਦੀ ਕਿੱਦਾਂ ਦਾ ਬਣਤਰ ਕਿੱਦਾਂ ਆ, ਸੋਹਣਾ ਕਿੰਨਾ ਕੁ ਲੱਗਦਾ, ਕਿੰਨਾ ਕੁ ਸਾਂਭ ਕੇ ਰੱਖਿਆ ਹੋਇਆ, ਇਹ ਚੀਜ਼ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਆ। ਤੇ ਉਹਦੀ ਲੋਕੇਸ਼ਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਆ, ਕੰਡੀਸ਼ਨ ਆ ਜਿਹੜੀ ਘਰ ਦੀ, ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਆ। ਤੇ ਹੁਣ ਜਦੋਂ ਤੁਸੀਂ ਘਰ ਲਿਸਟ ਕਰਨਾ ਤਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਣਾ ਕਿ ਘਰ ਦੀ ਕੰਡੀਸ਼ਨ ਕਿੱਦਾਂ ਦੀ ਆ, ਵੀ ਉਹ ਜਿਹੜਾ ਵੀ ਬੰਦਾ ਆਵੇ ਉਹਨੂੰ ਪਸੰਦ ਆਵੇ, ਵਧੀਆ ਲੱਗੇ ਉਹਨੂੰ ਦੇਖਣ ਨੂੰ, ਤੇ ਨਾਲ ਦੀ ਨਾਲ ਉਹਦੀ ਪ੍ਰਾਈਸਿੰਗ ਵੀ ਸਹੀ ਤਰੀਕੇ ਨਾਲ ਕਰਨ ਦੀ, ਤੇ ਨਾਲ ਦੀ ਨਾਲ ਇਹ ਵੀ ਮਤਲਬ ਦੇਖਣਾ ਕਿ ਉਹਨੂੰ ਪ੍ਰਾਈਸ ਦੀ ਐਡਜਸਟਮੈਂਟ ਵੀ ਕਿਤੇ ਕਰਨੀ ਪੈਂਦੀ ਹੈ ਤਾਂ ਉਸ ਹਿਸਾਬ ਦੇ ਨਾਲ ਕਰਕੇ ਤੁਸੀਂ ਆਪਣੀ ਪ੍ਰਾਪਰਟੀ ਨੂੰ ਜ਼ਰੂਰ ਵੇਚ ਸਕਦੇ ਹੋ। ਤੇ ਇਹਦੇ 'ਚ ਹੋਰ ਵੀ ਚੀਜ਼ਾਂ ਬਹੁਤ ਹੁੰਦੀਆਂ ਨੇ ਜਿਹੜੀਆਂ ਟੈਕਨੀਕਲੀ ਬਹੁਤ ਇਫੈਕਟ ਕਰਦੀਆਂ ਨੇ। ਜਦੋਂ ਬਿਜ਼ੀ ਮਾਰਕੀਟ ਹੁੰਦੀ ਹੈ, ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦਾ। ਅਸੀਂ ਆਪਣੇ ਰੀਅਲਟਰ ਭਰਾਵਾਂ ਨੂੰ ਵੀ ਦੇਖਦੇ ਹੁੰਦੇ ਹਾਂ, ਕਈਆਂ ਦਾ ਪੇਪਰ ਵਰਕ ਵੀ ਪੂਰਾ ਨਹੀਂ ਹੁੰਦਾ। ਤੇ ਪਰ ਜਦੋਂ ਹੁਣ ਸਲੋ ਮਾਰਕੀਟ ਆ, ਇਹਦੇ 'ਚ ਕਿਸੇ ਤਰ੍ਹਾਂ ਦੀ ਵੀ ਕੀਤੀ ਹੋਈ ਗਲਤੀ ਤੁਹਾਨੂੰ ਬੜੀ ਵੱਡੀ ਕਾਸਟ ਕਰ ਸਕਦੀ ਹੈ। ਉਹ ਤੁਹਾਨੂੰ ਉਹਦੀ ਆਉਣ ਵਾਲੇ ਭਵਿੱਖ ਦੇ ਵਿੱਚ ਕਿਤੇ ਕੀਮਤ ਚੁਕਾਉਣੀ ਪੈ ਸਕਦੀ ਹੈ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਸਵਾਲ ਹੋਵੇ ਰੀਅਲ ਅਸਟੇਟ ਦੇ ਨਾਲ ਰਿਲੇਟਡ ਤਾਂ ਸਾਨੂੰ ਜ਼ਰੂਰ ਕਾਲ ਕਰਕੇ ਪੁੱਛਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।